ਡਾਕਟਰ ਸਾਹਿਬ, ਤੁਸੀਂ ਅੱਜ ਇੱਕ ਟਵੀਟ ਕੀਤਾ ਤੇ ਇਹ ਗੱਲ ਕਹੀ ਵੀ ਜਿਹੜੇ ਪਿੰਡਾਂ 'ਚ ਮਤੇ ਪਾਏ ਜਾ ਰਹੇ ਨੇ ਲਵ ਮੈਰਿਜ ਕਰਾਉਣ ਤੇ ਹੋਰ ਵੀ, ਇਹ ਗਲਤ ਹੈ। ਸਰ, ਪੂਰੀ ਰਾਏ ਕੀ ਹੈ ਤੁਹਾਡੀ ਇਸ ਤੇ?
ਦੇਖੋ, ਮੈਂ ਨੌਜਵਾਨਾਂ ਦੇ ਆਪਣਾ ਜੀਵਨ ਸਾਥੀ ਚੁਣਨ ਦਾ ਜੋ ਹੱਕ ਹੈਗਾ, ਮੈਂ ਉਹਦਾ ਪੱ ਉਹਦਾ ਪੱਖੀ ਹੈਗਾ। ਮੈਂ ਉਹਨੂੰ ਚੰਗੀ ਗੱਲ ਮੰਨਦਾ ਹੈਗਾ ਕਿ ਉਹਨਾਂ ਬੱਚਿਆਂ ਨੂੰ, ਚਾਹੇ ਮੁੰਡੇ ਚਾਹੇ ਕੁੜੀਆਂ ਹੈਗੇ ਹੈ, ਆਪਣੇ ਜੀਵਨ ਸਾਥੀ ਚੁਣਨ ਦਾ ਹੱਕ ਹੈਗਾ, ਸੰਵਿਧਾਨਕ ਹੱਕ ਹੈ, ਜਮਹੂਰੀ ਹੱਕ ਹੈ, ਮਨੁੱਖੀ ਹੱਕ ਹੈਗਾ। ਅਤੇ ਸਮਾਜ ਹਮੇਸ਼ਾ ਜਿਹੜਾ ਨਵਾਂ ਜੋ ਕੋਈ ਨਵੀਂ ਗੱਲ ਕੋ ਆਉਂਦੀ ਹੈਗੀ ਹੈ, ਸਮਾਜ ਹਮੇਸ਼ਾ ਉਹਦੇ ਪਿੱਛੇ ਪਛੜ ਕੇ ਚੱਲਦਾ ਹੈਗਾ। ਸਮਾਜ ਉਦੋਂ ਪਿੱਛੇ ਰਹਿੰਦਾ ਹਮੇਸ਼ਾ ਹੀ, ਨਵੀਂ ਗੱਲ ਤੋਂ ਸਮਾਜ ਪਿੱਛ ਕੇ ਚੱਲਦਾ, ਚਾਹੇ ਕੋਈ ਵਿਗਿਆਨਕ ਖੋਜ ਹੋਵੇ, ਚਾਹੇ ਕੋਈ ਨਵਾਂ ਵਿਚਾਰ ਹੋਵੇ, ਸਮਾਜ ਸਾਰਾ ਉਸ ਉਸ ਤਰ੍ਹਾਂ ਬਦਲਦਾ ਨਹੀਂ ਹੋਇਆ। ਆਪਾਂ ਦੇਖਿਆ ਕਿਸੇ ਵੇਲੇ ਸਮਾਜ ਨੇ ਸਤੀ ਪ੍ਰਥਾ ਦੀ ਹਮਾਇਤ ਕੀਤੀ ਹੈ, ਹਰ ਪਿੰਡ ਸਤੀਆਂ ਹੈਗੀਆਂ, ਅੱਜ ਕੋਈ ਸਤੀ ਪ੍ਰਥਾ ਦੀ ਗੱਲ ਨਹੀਂ ਕਰਦਾ। ਕਿਸੇ ਕਿਸੇ ਵੇਲੇ ਸਮਾਜ ਨੇ ਔਰਤਾਂ ਨੂੰ ਪੜ੍ਹਨ ਦੀ ਇਜਾਜ਼ਤ ਨਹੀਂ ਦਿੰਦੇ, ਕੁੜੀਆਂ ਨੂੰ ਪੜ੍ਹਾਉਂਦੇ ਨਹੀਂ ਸੀ ਹੁੰਦੇ, ਅੱਜ ਹਰ ਕੋਈ ਕੁੜੀਆਂ ਨੂੰ ਪੜ੍ਹਾ ਰਿਹਾ ਹੈਗਾ ਹੈ। ਕਿਸੇ ਵੇਲੇ ਵਿਧਵਾ ਨੂੰ ਵਿਆਹ ਨਹੀਂ ਸੀ ਕਰਨ ਦਿੰਦੇ, ਅੱਜ ਹਰ ਕੋਈ ਵਿਧਵਾ ਆਪਣੀ ਬੇਟੀ ਨੂੰ ਚਾਹੁੰਦਾ ਮੈਂ ਜਲਦੀ ਦਾ ਵਿਆਹ ਕਰਾਂ। ਔਰ ਇਸ ਤਰ੍ਹਾਂ ਹੀ ਕਿਸੇ ਵੇਲੇ ਹੁਣ ਪੰਜਾਬ 'ਚ ਕੁਛ ਸਾਲ ਪਹਿਲਾਂ ਭਰੂਣ ਹੱਤਿਆ ਬੜਾ ਰਿਵਾਜ ਸੀਗਾ, ਬੜੀ ਪ੍ਰਮਾਨਿਤ ਮਾਨਤਾ ਮਿਲੀ ਹੋਈ ਸੀ ਇੱਕ ਤਰ੍ਹਾਂ ਨਾਲ, ਡਰਦੇ ਡਰਦੇ ਕਰਦੇ ਸੀ, ਪਰ ਜਿਹੜੀ ਪਿਤਰੀ ਸੱਤਾ ਦੀ ਜਕੜ ਦੀ ਦਿਮਾਗ 'ਚ ਇੰਨੀ ਪੀੜ੍ਹੀ ਸੀਗੀ ਕਿ ਔਰਤਾਂ ਨੂੰ ਗਰਭ ਵਿੱਚ ਖਤਮ ਕਰ ਦਿੱਤਾ ਜਾਂਦਾ ਸੀਗਾ, ਔਰ ਸਮਾਜ ਉਹਨੂੰ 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 ਤਕਰੀਬਨ ਕਹਿੰਦੇ ਵੀ ਇਹ 'ਚ ਕਿਹੜੀ ਗੱਲ ਹੈਗੀ, ਮੁੰਡਾ ਚਾਹੀਦਾ ਜੇ ਖਾਨਦਾਨ ਅੱਗੇ ਵਧਾਉਣਾ ਹੈਗਾ। ਸੋ ਸਮਾਜ ਜ਼ਰੂਰੀ ਨਹੀਂ ਸਮਾਜ ਨਵੇਂ ਦੇ ਸਮੇਂ ਦੇ ਜੋ ਹਾਣ ਦੀਆਂ ਜੋ ਨਵੇਂ ਵਿਚਾਰ, ਨਵੀਆਂ ਗੱਲਾਂ ਆਉਣੀਆਂ, ਉਹਦੇ ਹਾਣ ਦਾ ਇੱਕਦਮ ਹੋ ਜਾਵੇ, ਸਮਾਜ ਨੂੰ ਟਾਈਮ ਲੱਗਦਾ ਹੈਗਾ। ਸੋ ਇਸ ਕਰਕੇ ਜਿਹੜੇ ਬੱਚਿਆਂ ਦੇ ਹੱਕ ਹੈਗਾ ਹੈ, ਉਹਦੀ ਜਿਹੜੀ ਪ੍ਰਵਾਨਗੀ ਹੈਗੀ ਹੈ, ਉਹ ਸਮਾਜ ਨੂੰ ਦੇਣੀ ਚਾਹੀਦੀ ਹੈਗੀ ਹੈ। ਅਤੇ ਜੇ ਕੋਈ ਮਸਲਾ ਹੈ ਵੀ ਹੈ ਕੋਈ ਪਿੰਡ ਦੇ ਲੈਵਲ 'ਤੇ, ਜੇ ਇਸ ਤਰ੍ਹਾਂ ਲੱਗਦਾ ਕਿ ਪਿੰਡ ਵਿੱਚ ਇਹ ਰਿਸ਼ਤੇ ਨਹੀਂ ਹੋਣੇ ਚਾਹੀਦੇ, ਤਾਂ ਉਹਦਾ ਵੀ ਇੱਕ ਮਨੁੱਖੀ ਹੱਲ ਲੱਭਿਆ ਜਾਣਾ ਚਾਹੀਦਾ। ਤਾਂ ਉਹਦੇ ਜੋ ਜੋ ਜੇਕਰ ਸਮੇਂ ਨਾਲ ਜੇ ਕਰਵਟ ਖਾਧੀ ਹੈਗੀ ਹੈ, ਜੇ ਪਟਿਆਲੇ ਤੋਂ ਲੈ ਕੇ ਸੰਗਰੂਰ ਤੱਕ ਸੱਤ engineering college, physiotherapy college, nursing college ਹੈਗੇ ਹੈ, ਅਤੇ ਪਿੰਡਾਂ 'ਚੋਂ ਬੱਚੇ ਆਉਣਗੇ, ਪੜ੍ਹਨਗੇ, ਇਕੱਠੇ ਬੱਸਾਂ 'ਚ ਵੀ ਜਾਣਗੇ, ਇਕੱਠੇ ਤੁਰਨ ਫਿਰਨਗੇ ਵੀ, ਕਾਲਜ 'ਚ ਵੀ ਘੁੰਮਣਗੇ, ਤਾਂ ਰਿਸ਼ਤੇ ਦਾ ਜਿਹੜਾ ਇੱਕ ਪਿਆਰ ਉਮਰ ਦੇ ਹਿਸਾਬ ਨਾਲ ਜੋ ਇੱਕ ਰਿਸ਼ਤਾ ਬਣਨਾ ਹੁੰਦਾ, ਉਹ ਲੋਕਾਂ ਦੇ ਬਣਨਗੇ, ਜਾਤਾਂ ਦੇ ਅਕਰੋਸ ਵੀ ਬਣਨਗੇ, ਪਿੰਡਾਂ ਦੇ ਅਕਰੋਸ ਵੀ ਬਣਨਗੇ, ਪਿੰਡਾਂ ਦੇ ਵਿੱਚ ਵੀ ਬਣ ਸਕਦੇ ਹੈਗੇ ਆ। ਸੋ ਉਹਨੂੰ ਬੜੇ ਹਮਦਰਦੀ ਪੂਰਵਕ ਮਨੁੱਖੀ ਇੱਕ ਨਜ਼ਰੀਆ ਨਜਿੱਠਣਾ ਚਾਹੀਦਾ, ਇੱਕ ਸਮਾਜਿਕ ਚੁਣੌਤੀ ਤਰ੍ਹਾਂ ਨਜਿੱਠਣਾ ਚਾਹੀਦਾ, ਨਾ ਕਿ ਇੱਦਾਂ ਦੇ ਫਰਮਾਨ ਜਾਰੀ ਕਰਕੇ ਉਹਨਾਂ ਉਹਨਾਂ ਬੱਚਿਆਂ ਨੂੰ ਅਤੇ ਉਹਨਾਂ ਦੇ ਜਿਹੜੇ ਮਾਪੇ ਨੇ ਉਹਨਾਂ ਮਾਪਿਆਂ ਨੂੰ ਜਾਂ ਉਹਨਾਂ ਦੇ ਹਮਾਇਤੀਆਂ ਨੂੰ ਡਰਾ ਧਮਕਾ ਕੇ ਜਿਹੜੀ ਇਹ ਜਿਹੜੀ ਜਿਹੜਾ ਇੱਕ ਪੰਜਾਬ ਆਪਣਾ ਇੱਕ ਪੱਗ ਦੇ ਨਾਂ 'ਤੇ, ਇੱਜ਼ਤ ਦੇ ਨਾਂ 'ਤੇ, ਪਿੰਡ ਦੇ ਨਾਂ 'ਤੇ, ਸਮੂਹ ਦੇ ਨਾਂ 'ਤੇ, ਵਿਰਸੇ ਵਿਰਾਸਤ ਦੇ ਨਾਂ 'ਤੇ ਜੋ ਇੱਕ ਇਹ ਜਿਹੜਾ ਗਲਤ ਕੰਮ ਹੈ ਜਿਹੜਾ ਕੀਤਾ ਜਾ ਰਿਹਾ, ਮੈਂ ਉਹਦਾ ਹਮਾਇਤੀ ਬਿਲਕੁਲ ਨਹੀਂ ਹੈਗਾ। ਅੱਜ ਚਾਹੇ ਮੈਂ ਇਹ ਗੱਲ ਕਹਿਣ ਵਾਲਾ ਇਕੱਲਾ ਹੋਊਂਗਾ, ਪਰ ਮੈਨੂੰ ਪਤਾ ਕਿ ਅੱਜ ਤੋਂ ਪੰਜਾਹ ਸੌ ਸਾਲ ਬਾਅਦ ਇਹ ਸਮਾਜ ਇਸ ਗੱਲ ਨੂੰ ਪ੍ਰਵਾਨਗੀ ਦਊਗਾ। ਸ਼ਹਿਰਾਂ 'ਚ ਪਹਿਲਾਂ ਹੀ ਮਿਲ ਚੁੱਕੀ ਹੈ, ਕ ਬਹੁਤੇ ਸਾਰੇ ਕਸਬਿਆਂ 'ਚ ਵੀ ਮਿਲ ਚੁੱਕੀ ਹੈਗੀ ਹੈ, ਪਿੰਡਾਂ 'ਚ ਗੱਲ ਓਪਰੀ ਲੱਗਦੀ ਹੈ, ਪਰ ਇਹਦਾ ਹੱਲ ਕੋਈ ਲੱਭਣਾ ਚਾਹੀਦਾ, ਨਾ ਕਿ ਇੱਦਾਂ ਦੇ ਜਿਹੜੇ ਤੁਗਲਕੀ ਡਿਕਟੇਟ ਹੈਗੇ ਆ ਉਹ ਜਾਰੀ ਕਰਨੀ ਚਾਹੀਦੀ।
ਡਾਕਟਰ ਸਾਹਿਬ, ਪਰ ਉਹਨਾਂ ਰਿਸ਼ਤਿਆਂ ਨੂੰ ਤਾਂ ਤਾਰ-ਤਾਰ ਹੁੰਦਾ, ਜਿਵੇਂ ਕਿ ਕੋਈ ਚਾਚਾ ਆਪਣੀ ਭਤੀਜੀ ਨੂੰ ਲੈ ਕੇ ਭਜਾ ਕੇ।
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਦੇਖੋ, ਉਹ ਤਾਂ ਉਹ ਤਾਂ ਗਲਤ ਹੈਗਾ। ਜਿਹੜੇ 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 ਇਸ ਤਰ੍ਹਾਂ ਦੇ ਇਹ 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 ਥੋੜ੍ਹੀ ਕਿ ਇਹ ਅੱਜ ਅੱਜ ਪੈਦਾ ਗੱਲਾਂ ਹੋਈ ਹੈ, ਇਸ ਤੋਂ ਪਹਿਲੇ ਇਹ ਤਾਂ ਹਰ ਸਾਲ ਹਰ ਰੋਜ਼ ਕਿਤੇ ਨਾ ਕਿਤੇ ਘਟਨਾਵਾਂ ਦੀ ਕਿਸੇ ਨਾ ਕਿਸੇ ਖੁੰਝੇ ਇੱਕ ਅੱਧੀ ਘਟਨਾ ਆ ਸਕਦੀ ਹੈ, ਪਰ ਉਹ ਮੇਨ ਟ੍ਰੈਂਡ ਨਹੀਂ ਹੈਗਾ। ਮੇਨ ਟ੍ਰੈਂਡ ਹੈ ਕਿ ਨੌਜਵਾਨਾਂ ਦਾ ਆਪਣਾ ਸਾਥੀ, ਜੀਵਨ ਸਾਥੀ ਚੁਣਨ ਦਾ ਅਧਿਕਾਰ ਹੈਗਾ, ਮੈਂ ਉਹਦੀ ਰਾਖੀ ਦੀ ਗੱਲ ਕਰਦਾ ਹੈਗਾ। ਜੇ ਕੋਈ ਜੇ ਕੋਈ ਆਪਣੇ ਕੁਕਰਮ ਕਰਦਾ ਹੈਗਾ, ਕੋਈ ਅਧਿਆਪਕ ਆਪਣੇ ਆਪਣੇ ਬੱਚੇ ਨਾਲ ਕਰਦਾ, ਟੀਚਰ ਆਪਣੇ ਸਟੂਡੈਂਟ ਨਾਲ ਕਰਦਾ, ਡਾਕਟਰ ਆਪਣੇ ਮਰੀਜ਼ ਨਾਲ ਕਰਦਾ, ਜਾਂ ਜਿਹੜੇ ਟੱਬਰ ਵਿੱਚ ਜਿਹੜੇ ਚਾਚੇ ਤਾਏ ਮਾਮੇ ਜਿੰਨੇ ਔਰਤਾਂ ਦੇ ਖਿਲਾਫ, ਕੁੜੀਆਂ ਦੇ ਖਿਲਾਫ ਜਿਹੜੇ ਜੁਰਮ ਹੁੰਦੇ ਹੈਗੇ, ਉਹਨਾਂ ਚੋਂ ਸੱਤਰ ਪਰਸੈਂਟ ਪਰਿਵਾਰ ਦੇ ਮੈਂਬਰ ਹੁੰਦੇ ਆ, ਆਪਣੇ ਪਰਿਵਾਰਕ ਮੈਂਬਰ ਹੁੰਦੇ ਜ਼ਰੂਰ ਨੇੜਿਓਂ। ਇਹ ਸਟੱਡੀਜ਼ ਆ ਚੁੱਕੀਆਂ ਹੈਗੀਆਂ, ਬਾਹਰਲੇ ਬੰਦੇ ਬਹੁਤ ਘੱਟ ਮਤਲਬ ਇੱਕ ਜੁਰਤ ਕਰਦੇ ਹੈਗੇ, ਸ਼ੋਸ਼ਣ ਸ਼ੋਸ਼ਣ ਆਪਣੇ ਟੱਬਰਾਂ 'ਚ ਹੁੰਦਾ ਹੈਗਾ।
ਜੀ। ਸ਼ੋਸ਼ਣ ਕਰਦਾ ਹੈ।
ਸੋ ਇਹ ਸਮਾਜਿਕ ਬੁਰਾਈਆਂ ਦੂਰ ਹੋਣੀਆਂ ਚਾਹੀਦੀਆਂ। ਜਿਹੜਾ ਔਰਤ ਜਿਹੜਾ ਮੁੰਡੇ ਕੁੜੀ ਦਾ ਆਪਣਾ ਜੀਵਨ ਸਾਥੀ ਚੁਣਨ ਦਾ ਅਧਿਕਾਰ ਹੈ, ਉਹਨਾਂ ਨੂੰ ਮਿਲਣਾ ਚਾਹੀਦਾ ਔਰ ਸਮਾਜ ਨੂੰ ਸਮੇਂ ਦੇ ਨਾਲ ਬਦਲਣਾ ਚਾਹੀਦਾ ਔਰ ਇਸ ਗੱਲ ਤੋਂ ਕੋਈ ਬੜੇ ਸਖਤ ਫਰਮਾਨ ਜਾਰੀ ਕਰਕੇ ਜਿਹੜਾ ਜੋ ਸਮੇਂ ਦੀ ਤੋਰ ਹੈਗੀ ਹੈ ਉਹਦੇ ਅਗੇਂਸਟ ਨਹੀਂ ਖੜ੍ਹਨਾ ਚਾਹੀਦਾ ਅਤੇ ਲੋਕਾਂ ਨੂੰ ਇਸ ਗੱਲ ਦੀ ਬੱਚਿਆਂ ਨੂੰ।